ਕੀ ਤੁਸੀਂ ਕਦੇ ਸੋਚਿਆ ਹੈ ਕਿ ਸੱਚ ਦੀ ਤਾਕਤ ਰਾਜਾ ਦੀ ਅਕੜ ਨੂੰ ਵੀ ਤੋੜ ਸਕਦੀ ਹੈ? ਇਹ ਕਹਾਣੀ ਗੁਰੂ ਨਾਨਕ ਦੇਵ ਜੀ ਅਤੇ ਦੌਲਤ ਖਾਨ ਲੋਦੀ ਦੀ ਹੈ। ਇੱਕ ਸੰਤ ਨੇ ਇੱਕ ਰਾਜੇ ਨੂੰ ਸੱਚ ਦੀ ਤਾਕਤ ਸਮਝਾਈ। ਚਲੋ ਇਸ ਰੂਹਾਨੀ ਅਤੇ ਪ੍ਰੇਰਨਾਦਾਇਕ ਕਹਾਣੀ ਨੂੰ ਗਹਿਰਾਈ ਨਾਲ ਪੜ੍ਹਦੇ ਹਾਂ। ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਅਜਿਹੀ ਕਹਾਣੀ ਜਿਸ ਵਿੱਚ ਸੱਚਾਈ ਦੀ ਤਾਕਤ ਅਤੇ ਹਿੰਮਤ ਦਾ ਪ੍ਰਤੀਕ ਦਿੱਤਾ ਗਿਆ ਹੈ। ਇਹ ਕਹਾਣੀ ਗੁਰੂ ਨਾਨਕ ਦੇਵ ਜੀ ਅਤੇ ਦੌਲਤ ਖਾਨ ਲੋਦੀ ਦੀ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਦੋਂ ਭਾਰਤ ਮੁਗਲ ਸਾਮਰਾਜ ਦਾ ਹਿੱਸਾ ਸੀ, ਹਰ ਇਲਾਕੇ ਵਿੱਚ ਛੋਟੇ ਵੱਡੇ ਰਾਜਿਆਂ ਦੀਆਂ ਹਕੂਮਤਾਂ ਸਨ। ਇਹ ਰਾਜੇ ਮੁਗਲਾਂ ਦੇ ਅਧੀਨ ਕੰਮ ਕਰਦੇ ਸਨ, ਪਰ ਉਹਨਾਂ ਨੂੰ ਆਪਣਾ ਇਲਾਕਾ ਚਲਾਉਣ ਦੀ ਆਜ਼ਾਦੀ ਮਿਲੀ ਹੋਈ ਸੀ। ਇਹਨਾਂ ਹਾਕਮਾਂ ਵਿੱਚ ਇੱਕ ਸੀ ਦੌਲਤ ਖਾਨ ਲੋਦੀ, ਜੋ ਪੱਛਮੀ ਪੰਜਾਬ ਦਾ ਰਾਜਾ ਸੀ। ਉਹ ਆਪਣੀ ਰਾਜਨੀਤਿਕ ਚਤੁਰਾਈ ਅਤੇ ਕੂਟਨੀਤਿਕ ਕਲਾ ਲਈ ਜਾਣਿਆ ਜਾਂਦਾ ਸੀ, ਪਰ ਉਸ ਦੀ ਸ਼ਕਤੀ ਕਈ ਵਾਰ ਨਿਆਂ ਦੇ ਅੱਗੇ ਥੰਮ ਜਾਂਦੀ ਸੀ। ਦੌਲਤ ਖਾਨ ਦੀ ਹਕੂਮਤ ਅੰਦਰ ਲੋਕ ਅਕਸਰ ਉਸ ਦੇ ਕਾਨੂੰਨਾਂ ਅਤੇ ਪੱਧਤੀਆਂ ਤੋਂ ਤੰਗ ਆ ਜਾਂਦੇ ਸਨ। ਉਸ ਦਾ ਮਕਸਦ ਆਪਣੀ ਤਾਕਤ ਨੂੰ ਮਜ਼ਬੂਤ ਬਣਾਉਣਾ ਸੀ, ਪਰ ਉਹ ਕਈ ਵਾਰ ਲੋਕਾਂ ਦੀ ਅਸਲ ਸਮੱਸਿਆਵਾਂ ਨੂੰ ਨਹੀਂ ਸਮਝਦਾ ਸੀ। ਦੌਲਤ ਖਾਨ ਆਪਣੇ ਸਲਾਹਕਾਰਾਂ ਦੀਆਂ ਗੱਲਾਂ ਤੇ ਵਧੇਰੇ ਨਿਰਭਰ ਕਰਦਾ ਸੀ, ਜੋ ਕਈ ਵਾਰ ਰਾਜ ਦੇ ਹਿੱਤਾਂ ਲਈ ਖਤਰਨਾਕ ਹੋ ਜਾਂਦੀਆਂ ਸਨ। ਇਸੇ ਸਮੇਂ ਗੁਰੂ ਨਾਨਕ ਦੇਵ ਜੀ, ਜੋ ਸੱਚ ਅਤੇ ਸੇਵਾ ਦੇ ਪ੍ਰਚਾਰਕ ਸਨ, ਪਿੰਡ ਪਿੰਡ ਜਾ ਕੇ ਲੋਕਾਂ ਨੂੰ ਸਿਖਾ ਰਹੇ ਸਨ। ਉਹ ਲੋਕਾਂ ਨੂੰ ਸਿਖਾ ਰਹੇ ਸਨ ਕਿ ਮਨੁੱਖਤਾ ਸਭ ਤੋਂ ਵੱਡਾ ਧਰਮ ਹੈ। ਉਹਨਾਂ ਦੀ ਸਿੱਖਿਆ ਨੇ ਲੋਕਾਂ ਦੇ ਦਿਲਾਂ ਵਿੱਚ ਨਵਾਂ ਉਤਸ਼ਾਹ ਪੈਦਾ ਕੀਤਾ ਸੀ। ਗੁਰੂ ਜੀ ਦੀ ਸਿੱਖਿਆ ਦੀਆਂ ਲਹਿਰਾਂ ਰਾਜਿਆਂ ਦੇ ਕਿਲ੍ਹਿਆਂ ਤੱਕ ਪਹੁੰਚ ਰਹੀਆਂ ਸਨ। ਉਹ ਲੋਕ ਜੋ ਪਹਿਲਾਂ ਧਰਮ, ਜਾਤੀ ਅਤੇ ਅਮੀਰੀ ਗਰੀਬੀ ਦੇ ਬੰਧਨਾਂ ਵਿੱਚ ਫਸੇ ਹੋਏ ਸਨ, ਹੁਣ ਗੁਰੂ ਜੀ ਦੀ ਸਿੱਖਿਆ ਨਾਲ ਆਪਣੀ ਜ਼ਿੰਦਗੀ ਵਿੱਚ ਬਦਲਾਅ ਦੇਖ ਰਹੇ ਸਨ। ਉਹਨਾਂ ਦੇ ਬਚਨਾਂ ਨੇ ਕਈਆਂ ਨੂੰ ਜਾਤ ਪਾਤ ਦੇ ਭੇਦ ਭਾਵ ਨੂੰ ਛੱਡ ਕੇ ਇਕਤਾ ਦੀ ਮੂੰਹ ਕਰਵਾਈ। ਪਰ ਜਿੱਥੇ ਗੁਰੂ ਜੀ ਦੇ ਪ੍ਰੇਮ ਅਤੇ ਸੇਵਾ ਦੇ ਪਸਾਰੇ ਨੇ ਕਈ ਦਿਲਾਂ ਨੂੰ ਜਿੱਤਿਆ, ਉੱਥੇ ਹੀ ਕੁਝ ਲੋਕ ਇਸ ਨੂੰ ਖਤਰਾ ਮੰਨਣ ਲੱਗੇ। ਕੁਝ ਲੋਕ ਜੋ ਦੌਲਤ ਖਾਨ ਦੇ ਨੇੜਲੇ ਸਨ, ਗੁਰੂ ਜੀ ਦੇ ਵਿਰੋਧੀ ਬਣ ਗਏ। ਉਹਨਾਂ ਨੂੰ ਲੱਗਾ ਕਿ ਗੁਰੂ ਜੀ ਦੀ ਸਿੱਖਿਆ ਰਾਜ ਪ੍ਰਸ਼ਾਸਨ ਲਈ ਚੁਣੌਤੀ ਬਣ ਸਕਦੀ ਹੈ। ਇਹਨਾਂ ਵਿਰੋਧੀਆਂ ਨੇ ਦੌਲਤ ਖਾਨ ਨੂੰ ਕਿਹਾ, ਇਹ ਸੰਤ ਰਾਜ ਦੇ ਕਾਨੂੰਨਾਂ ਨੂੰ ਕਮਜ਼ੋਰ ਕਰ ਰਿਹਾ ਹੈ। ਉਹ ਲੋਕਾਂ ਵਿੱਚ ਉਥਲ ਪੁਥਲ ਪੈਦਾ ਕਰ ਰਿਹਾ ਹੈ। ਤੁਸੀਂ ਇਸ ਨੂੰ ਦਰਬਾਰ ਵਿੱਚ ਬੁਲਾ ਕੇ ਇਸ ਦੇ ਬਚਨਾਂ ਦੀ ਜਾਂਚ ਕਰੋ। ਦੌਲਤ ਖਾਨ ਲੋਦੀ, ਜੋ ਹਮੇਸ਼ਾ ਨਵੀਆਂ ਗੱਲਾਂ ਅਤੇ ਵੱਖ-ਵੱਖ ਖਿਆਲਾਂ ਦੀ ਜਾਂਚ ਕਰਨ ਵਿੱਚ ਵਿਸ਼ਵਾਸ ਰੱਖਦਾ ਸੀ, ਉਸਨੇ ਗੁਰੂ ਨਾਨਕ ਦੇਵ ਜੀ ਨੂੰ ਦਰਬਾਰ ਵਿੱਚ ਬੁਲਾਇਆ। ਇਹ ਬੁਲਾਵਾ ਇੱਕ ਆਮ ਘਟਨਾ ਨਹੀਂ ਸੀ। ਦਰਬਾਰ ਵਿੱਚ ਬੁਲਾਉਣ ਦਾ ਮਤਲਬ ਸੀ ਕਿ ਉਹ ਗੁਰੂ ਜੀ ਦੀਆਂ ਗੱਲਾਂ ਨੂੰ ਨਾ ਸਿਰਫ ਸੁਣੇਗਾ, ਪਰ ਉਹਨਾਂ ਦੀ ਜਾਂਚ ਵੀ ਕਰੇਗਾ। ਗੁਰੂ ਨਾਨਕ ਦੇਵ ਜੀ ਨੂੰ ਦਰਬਾਰ ਵਿੱਚ ਪਹੁੰਚਣ ਦਾ ਸੰਦੇਸ਼ ਭੇਜਿਆ ਗਿਆ। ਗੁਰੂ ਜੀ, ਜੋ ਹਰ ਸਮੇਂ ਨਿਰਭਉ ਅਤੇ ਨਿਰਵੈਰ ਰਹਿੰਦੇ ਸਨ, ਬਿਨਾਂ ਕਿਸੇ ਡਰ ਜਾਂ ਸੰਦੇਹ ਦੇ ਇਸ ਬੁਲਾਵੇ ਨੂੰ ਸਵੀਕਾਰ ਕਰਦੇ ਹਨ।
ਉਹ ਬਹੁਤ ਸਾਦਗੀ ਨਾਲ ਦਰਬਾਰ ਵੱਲ ਰਵਾਨਾ ਹੁੰਦੇ ਹਨ। ਗੁਰੂ ਜੀ ਦੇ ਨਾਲ ਉਹਨਾਂ ਦੇ ਚੰਦ ਸਾਥੀ ਵੀ ਸਨ, ਜੋ ਉਹਨਾਂ ਦੀ ਸਹਾਇਤਾ ਕਰਦੇ ਸਨ। ਜਦੋਂ ਗੁਰੂ ਜੀ ਦਰਬਾਰ ਪਹੁੰਚਦੇ ਹਨ, ਤਾਂ ਸਾਰੇ ਦਰਬਾਰੀਆਂ ਦੇ ਮਨ ਵਿੱਚ ਇੱਕ ਪ੍ਰਸ਼ਨ ਚੱਲਦਾ ਹੈ, ਇਹ ਮਨੁੱਖ ਕੌਣ ਹੈ ਜੋ ਰਾਜੇ ਦੇ ਸਨਮੁਖ ਬੇਧੜਕ ਆ ਰਿਹਾ ਹੈ? ਦਰਬਾਰ ਦੀ ਇਮਾਰਤ ਬਹੁਤ ਸ਼ਾਨਦਾਰ ਸੀ। ਉੱਚੇ ਸਤੰਭ, ਸੁੰਦਰ ਪੇਂਟਿੰਗਾਂ ਅਤੇ ਰਾਜਸੀ ਹਵਾਲਾ ਦਿੰਦੇ ਕਮਰੇ ਇਸ ਦੀ ਸ਼ਕਤੀ ਦਾ ਪ੍ਰਤੀਕ ਸਨ। ਪਰ ਇਹਨਾਂ ਸਭ ਚਮਤਕਾਰਾਂ ਦੇ ਵਿਚਕਾਰ ਗੁਰੂ ਨਾਨਕ ਦੇਵ ਜੀ ਦੀ ਸਾਦਗੀ ਇੱਕ ਅਜਿਹਾ ਚਾਨਣ ਲੱਗਦੀ ਸੀ, ਜੋ ਇਸ ਸ਼ਾਨ ਸ਼ੌਕਤ ਨੂੰ ਮੀਹਦੀ ਸੀ। ਉਹ ਦਰਬਾਰ ਵਿੱਚ ਦਾਖਲ ਹੁੰਦੇ ਹਨ। ਉਹਨਾਂ ਦੇ ਚਿਹਰੇ ਤੇ ਇੱਕ ਅਨੋਖੀ ਸ਼ਾਂਤੀ ਅਤੇ ਰੂਹਾਨੀ ਚਮਕ ਸੀ, ਜੋ ਸਾਰੇ ਮੌਜੂਦ ਲੋਕਾਂ ਨੂੰ ਮੋਹ ਲੈਂਦੀ ਹੈ। ਦਰਬਾਰ ਵਿੱਚ ਹਰੇਕ ਦੀ ਨਿਗਾਹ ਗੁਰੂ ਨਾਨਕ ਦੇਵ ਜੀ ਦੀ ਹਿਸਟਰੀ ਅਤੇ ਉਹਨਾਂ ਦੇ ਬਚਨਾਂ ਦੀ ਸੱਚਾਈ ਨੂੰ ਤੋਲਣ ਵਿੱਚ ਲੱਗੀ ਹੋਈ ਸੀ। ਦਰਬਾਰੀਆਂ ਨੇ ਗੁਰੂ ਜੀ ਦੀ ਸਾਦਗੀ ਤੇ ਇੱਕ ਦੂਜੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਕਈ ਲੋਕ ਪਿਛਲੀ ਕਹਾਣੀਆਂ ਸੁਣ ਰਹੇ ਸਨ ਕਿ ਕਿਵੇਂ ਗੁਰੂ ਜੀ ਨੇ ਲੋਕਾਂ ਦੇ ਜੀਵਨ ਨੂੰ ਬਦਲਿਆ ਸੀ। ਕਈ ਹੋਰ ਇਸ ਗੱਲ ਦੇ ਬਾਰੇ ਚਰਚਾ ਕਰ ਰਹੇ ਸਨ ਕਿ ਅਖੀਰ ਇਹਨਾਂ ਬਚਨਾਂ ਦੇ ਅਸਲ ਮਤਲਬ ਕੀ ਹਨ। ਦੌਲਤ ਖਾਨ, ਜੋ ਅਧਿਕਾਰ ਅਤੇ ਸ਼ਕਤੀ ਦਾ ਪ੍ਰਤੀਕ ਸੀ, ਆਪਣੇ ਰਾਜਸੀ ਸਿੰਘਾਸਨ ਤੋਂ ਉੱਠਦਾ ਹੈ ਅਤੇ ਗੁਰੂ ਨਾਨਕ ਦੇਵ ਜੀ ਦਾ ਸਵਾਗਤ ਕਰਦਾ ਹੈ। ਪਰ ਉਸ ਦੇ ਸਵਾਗਤ ਵਿੱਚ ਇੱਕ ਕੌਤੂਹਲ ਸੀ। ਉਸ ਦੇ ਮਨ ਵਿੱਚ ਕਈ ਸਵਾਲ ਸਨ। ਉਹ ਬਹੁਤ ਹੀ ਨਿਰਧਾਰਿਤ ਅੰਦਾਜ਼ ਵਿੱਚ ਬੋਲਿਆ, ਤੁਸੀਂ ਕੌਣ ਹੋ ਤੇ ਤੁਸੀਂ ਲੋਕਾਂ ਨੂੰ ਕੀ ਸਿੱਖਿਆ ਦੇ ਰਹੇ ਹੋ? ਇਹ ਸਵਾਲ ਸਿਰਫ ਗੁਰੂ ਜੀ ਨੂੰ ਨਹੀਂ, ਸਾਰੇ ਦਰਬਾਰ ਵਿੱਚ ਮੌਜੂਦ ਲੋਕਾਂ ਨੂੰ ਵੀ ਹੈਰਾਨ ਕਰ ਦਿੰਦਾ ਹੈ। ਗੁਰੂ ਨਾਨਕ ਦੇਵ ਜੀ ਨੇ ਬੜੀ ਸ਼ਾਂਤੀ ਨਾਲ ਜਵਾਬ ਦਿੱਤਾ। ਉਹਨਾਂ ਨੇ ਕਿਹਾ, ਮੈਂ ਸੱਚ ਦਾ ਸੇਵਕ ਹਾਂ। ਸੱਚ ਅਤੇ ਨਿਆਂ ਦੀ ਸੇਵਾ ਕਰਨਾ ਹੀ ਮਨੁੱਖ ਦਾ ਸਭ ਤੋਂ ਵੱਡਾ ਫਰਜ਼ ਹੈ। ਜੇਕਰ ਰਾਜੇ ਸੱਚ ਦਾ ਪਾਲਣ ਕਰਦੇ ਹਨ, ਤਾਂ ਉਹਨਾਂ ਦਾ ਰਾਜ ਕਦੇ ਵੀ ਕਮਜ਼ੋਰ ਨਹੀਂ ਹੁੰਦਾ। ਇਹ ਬਚਨ ਸਿਰਫ ਸਧਾਰਨ ਸ਼ਬਦਾਂ ਨਹੀਂ ਸਨ। ਇਹ ਸ਼ਬਦ ਸਿਰਫ ਦਰਬਾਰ ਦੀਆਂ ਕੰਧਾਂ ਨੂੰ ਨਹੀਂ ਛੂਹ ਰਹੇ ਸਨ, ਬਲਕਿ ਉਹਨਾਂ ਦੇ ਅੰਦਰ ਬੈਠੇ ਲੋਕਾਂ ਦੇ ਦਿਲਾਂ ਵਿੱਚ ਆਸਮਾਨ ਪੈਦਾ ਕਰ ਰਹੇ ਸਨ। ਦੌਲਤ ਖਾਨ ਨੇ ਹੱਸਦੇ ਹੋਏ ਪੁੱਛਿਆ, ਪਰ ਕਈ ਵਾਰ ਸੱਚ ਰਾਜ ਦੇ ਹਿੱਤਾਂ ਦੇ ਵਿਰੁੱਧ ਜਾਂਦਾ ਹੈ। ਕੀ ਤੁਹਾਡੇ ਖਿਆਲ ਵਿੱਚ ਹਮੇਸ਼ਾ ਸੱਚੇ ਰਹਿਣਾ ਆਸਾਨ ਹੈ? ਗੁਰੂ ਨਾਨਕ ਦੇਵ ਜੀ ਨੇ ਮਾਸੂਮ ਮੁਸਕਾਨ ਦੇ ਨਾਲ ਜਵਾਬ ਦਿੱਤਾ, ਸੱਚ ਦਾ ਰਾਹ ਹਮੇਸ਼ਾ ਮੁਸ਼ਕਲ ਹੁੰਦਾ ਹੈ, ਪਰ ਇਹੀ ਰਾਹ ਸਾਡੇ ਜੀਵਨ ਨੂੰ ਅਸਲ ਮਾਨਵਤਾ ਦੀ ਮੰਜ਼ਿਲ ਤੱਕ ਪਹੁੰਚਾਉਂਦਾ ਹੈ। ਸੱਚ ਹਮੇਸ਼ਾ ਜਿੱਤਦਾ ਹੈ, ਚਾਹੇ ਰਾਹ ਕਿੰਨਾ ਵੀ ਔਖਾ ਹੋਵੇ। ਦੌਲਤ ਖਾਨ, ਜੋ ਪਹਿਲਾਂ ਗੁਰੂ ਜੀ ਨੂੰ ਸਿਰਫ ਇੱਕ ਸਧਾਰਨ ਸੰਤ ਸਮਝਦਾ ਸੀ, ਹੁਣ ਉਹਨਾਂ ਦੇ ਬਚਨਾਂ ਨਾਲ ਪ੍ਰਭਾਵਿਤ ਹੋਣ ਲੱਗਦਾ ਹੈ। ਉਸਨੇ ਕਿਹਾ, ਤੁਸੀਂ ਬੇਹੱਦ ਗਹਿਰੇ ਬਚਨ ਬੋਲ ਰਹੇ ਹੋ। ਇਹ ਗੱਲਾਂ ਸਿਰਫ ਰਾਜ ਪ੍ਰਸ਼ਾਸਨ ਲਈ ਨਹੀਂ, ਸਾਰੇ ਲੋਕਾਂ ਲਈ ਜ਼ਰੂਰੀ ਹਨ। ਗੁਰੂ ਨਾਨਕ ਦੇਵ ਜੀ ਦੇ ਬਚਨਾਂ ਨੇ ਦਰਬਾਰ ਵਿੱਚ ਬੈਠੇ ਹੋਏ ਹਰੇਕ ਵਿਅਕਤੀ ਨੂੰ ਹਿਲਾ ਦਿੱਤਾ। ਦਰਬਾਰ ਵਿੱਚ ਪਹਿਲਾਂ ਹਲਚਲ ਹੋ ਰਹੀ ਸੀ। ਹਰ ਕੋਈ ਕਿਵੇਂ ਦੌਲਤ ਖਾਨ ਬੋਲਦਾ ਹੈ, ਇਸ ਦੀ ਉਡੀਕ ਕਰਦਾ ਸੀ। ਪਰ ਜਦੋਂ ਗੁਰੂ ਜੀ ਬੋਲੇ, ਤਾਂ ਸਾਰੇ ਮੌਜੂਦ ਲੋਕ ਚੁੱਪ ਹੋ ਗਏ। ਇਹ ਸੱਚਮੁੱਚ ਸੱਚ ਦੀ ਤਾਕਤ ਸੀ। ਦਰਬਾਰ ਵਿੱਚ ਇੱਕ ਦਰਬਾਰੀ ਬੋਲਿਆ, ਇਹ ਬਚਨ ਬਹੁਤ ਹੀ ਮਹਾਨ ਹਨ।
ਇਹ ਸਿਰਫ ਸਿਆਸਤ ਲਈ ਨਹੀਂ, ਸਾਡੇ ਜੀਵਨ ਦੇ ਹਰ ਪੱਖ ਲਈ ਉਪਯੋਗ ਹਨ। ਇਸ ਗੱਲ ਤੇ ਹੋਰ ਦਰਬਾਰੀ ਵੀ ਸਹਿਮਤ ਹੋ ਗਏ। ਦੌਲਤ ਖਾਨ ਨੇ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਨੂੰ ਦਿਲੋਂ ਸਵੀਕਾਰ ਕੀਤਾ। ਉਸਨੇ ਕਿਹਾ, ਅੱਜ ਤੁਹਾਡੇ ਬਚਨਾਂ ਨੇ ਮੇਰੇ ਮਨ ਵਿੱਚ ਇੱਕ ਨਵੀਂ ਚਾਨਣ ਪੈਦਾ ਕੀਤੀ ਹੈ। ਸੱਚ ਅਤੇ ਨਿਆਂ ਦੇ ਬਿਨਾਂ ਕੋਈ ਵੀ ਰਾਜ ਲੰਬੇ ਸਮੇਂ ਤੱਕ ਨਹੀਂ ਟਿਕ ਸਕਦਾ। ਮੈਂ ਤੁਹਾਡੇ ਬਚਨਾਂ ਨੂੰ ਸਵੀਕਾਰ ਕਰਦਾ ਹਾਂ। ਦਰਬਾਰ ਵਿੱਚ ਮੌਜੂਦ ਹਰ ਵਿਅਕਤੀ ਨੇ ਗੁਰੂ ਨਾਨਕ ਦੇਵ ਜੀ ਦੀ ਵਾਹ-ਵਾਹ ਕੀਤੀ। ਕਈ ਲੋਕਾਂ ਨੇ ਉਹਨਾਂ ਦੇ ਸਿੱਖਿਆ ਪ੍ਰਚਾਰ ਤੇ ਸਵਾਲ ਕੀਤੇ ਅਤੇ ਉਹਨਾਂ ਨੂੰ ਹੋਰ ਗਹਿਰਾਈ ਨਾਲ ਸਮਝਣ ਦੀ ਕੋਸ਼ਿਸ਼ ਕੀਤੀ। ਇਹ ਘਟਨਾ ਸਾਨੂੰ ਸਿਖਾਉਂਦੀ ਹੈ ਕਿ ਸੱਚ ਦੀ ਤਾਕਤ ਕਿਸੇ ਵੀ ਤਾਕਤਵਾਨ ਤੋਂ ਵੱਧ ਹੈ। ਗੁਰੂ ਨਾਨਕ ਦੇਵ ਜੀ ਦੇ ਬਚਨ ਸਾਡੇ ਲਈ ਇੱਕ ਪਾਠ ਹਨ। ਜਦੋਂ ਅਸੀਂ ਸੱਚ ਦੇ ਰਾਹ ਤੇ ਚੱਲਦੇ ਹਾਂ, ਤਾਂ ਕੋਈ ਵੀ ਤਾਕਤ ਸਾਨੂੰ ਰੋਕ ਨਹੀਂ ਸਕਦੀ। ਇਸ ਕਹਾਣੀ ਨੂੰ ਸਾਡੀ ਰੋਜ਼ਾਨਾ ਜ਼ਿੰਦਗੀ ਵਿੱਚ ਲਾਗੂ ਕਰਨ ਦੀ ਲੋੜ ਹੈ। ਜੇਕਰ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ, ਤਾਂ ਕਿਰਪਾ ਕਰਕੇ ਇਸ ਨੂੰ ਲਾਈਕ ਕਰੋ ਅਤੇ ਹੋਰ ਲੋਕਾਂ ਨਾਲ ਸ਼ੇਅਰ ਕਰੋ। ਸੱਚ ਦੇ ਰਾਹ ਤੇ ਚੱਲੋ ਅਤੇ ਸਾਨੂੰ ਪ੍ਰੇਰਿਤ ਕਰਦੇ ਰਹੋ।